ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨੇ ਜੋ ਗੱਲਬਾਤ ਕਰਨੀ ਹੈ, ਧੀਆਂ ਨੂੰਹਾਂ ਬਾਰੇ ਹੀ ਕਰਨੀ ਹੈ ਜੀ। ਆਪਾਂ ਜਿਹੜੀ ਇਹ ਗੱਲ ਕਰਨੀ ਹੈ, ਸ਼ਾਇਦ ਹਰ ਇੱਕ ਮਾਂ ਨੂੰ ਫੀਲ ਹੁੰਦਾ ਹੋਵੇ। ਸਾਨੂੰ ਤਾਂ ਦੇਖ ਕੇ, ਵੈਸੇ ਮੈਨੂੰ ਤਾਂ ਬਹੁਤ ਫੀਲ ਹੁੰਦੀਆਂ ਨੇ ਇਹ ਗੱਲਾਂ, ਕਿਉਂਕਿ ਬੱਚੇ ਬੱਚਿਆਂ ਵਾਲੀ ਕਰ ਜਾਂਦੇ ਨੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਸਾਰੀਆਂ ਆਪਣੀਆਂ ਭੈਣਾਂ ਦੀ ਗੱਲ ਕਰਦੀ ਹਾਂ, ਭੈਣਾਂ ਬਹੁਤ ਧਿਆਨ ਨਾਲ ਸੁਣਿਓ ਇਹ ਗੱਲ, ਤੇ ਨੂੰਹਾਂ, ਕੁੜੀਆਂ, ਇਹ ਗੱਲ ਬਹੁਤ ਧਿਆਨ ਨਾਲ ਸੁਣਿਓ, ਸੋਚਿਓ, ਮੇਰੀ ਗੱਲ ਤੇ ਗੌਰ ਕਰਿਓ। ਦੇਖੋ ਪੁੱਤਰ ਜੀ, ਮਹਾਰਾਜ ਦੀ ਕਿਰਪਾ ਨਾਲ ਜਦੋਂ ਸਮੇਂ ਨਾਲ ਮਾਂ-ਬਾਪ ਤੋਰ ਦਿੰਦਾ ਨਾ ਧੀ ਭੈਣ ਨੂੰ ਸਹੁਰੇ ਘਰ, ਬਹੁਤ ਭਾਗਾਂ ਵਾਲੀ ਘੜੀ ਹੁੰਦੀ ਹੈ। ਵਿਆਹ ਤੋਂ ਬਾਅਦ ਇੱਕ ਸੱਸ ਸਹੁਰੇ ਦਾ ਵੀ ਸੁਪਨਾ ਹੁੰਦਾ ਹੈ ਬਈ ਸਾਡੇ ਚਲੋ ਪੁੱਤ ਦਾ ਵਿਆਹ ਹੋ ਗਿਆ, ਬਈ ਹੁਣ ਘਰ 'ਚ ਕਿਲਕਾਰੀਆਂ ਗੂੰਜਣ ਬੱਚੇ ਦੀਆਂ। ਇੱਥੇ ਥੋੜ੍ਹਾ ਜਿਹਾ ਬੱਚੇ, ਅੱਜ ਦੇ ਜਿਹੜੇ ਬੱਚੇ ਨੇ, ਇਹਨਾਂ ਨੇ ਬਸ ਇੱਕ ਟ੍ਰੈਂਡ ਜਿਹਾ ਹੀ ਬਣਾ ਲਿਆ ਬਈ ਵਿਆਹ ਤਾਂ ਜ਼ਰੂਰ ਕਰਾ ਲੈਣਾ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦੀ ਹੈਗੀ, ਕੁਛ 30-40 ਕੁ ਪਰਸੈਂਟ ਇਹ ਕੰਮ ਚੱਲਦਾ ਹੈ ਵੀ ਵਿਆਹ ਤਾਂ ਆਪਾਂ ਨੇ ਕਰਾ ਲੈਣਾ ਜ਼ਰੂਰ, ਪਰ ਜਿਹੜਾ ਬੱਚੇ ਵਾਲਾ ਡਿਸੀਜਨ ਆ ਉਹ 5-7 ਸਾਲ ਅਟਕ ਕੇ ਲੈਣਾ ਹੈ। ਦੇਖੋ ਪੁੱਤਰ ਜੀ, ਇਹ ਬੁੜੀਆਂ ਦੀ ਇੱਕ ਕਹਾਵਤ ਹੈ, ਕਹਿੰਦੇ ਜਾਂ ਜਦੇ ਜਾਂ ਕਦੇ। ਇਹ ਮੈਂ ਨਹੀਂ ਕਹਿੰਦੀ, ਅਸੀਂ ਵੀ ਬਜ਼ੁਰਗ ਮਾਵਾਂ ਤੋਂ ਸੁਣੀਆਂ ਹੋਈਆਂ ਇਹ ਗੱਲਾਂ ਬਈ ਜਾਂ ਜਦੇ ਜਾਂ ਕਦੇ। ਕਈ ਵਾਰ ਪਤਾ ਕੀ ਹੁੰਦਾ, ਜਿਹੜੀ ਸਾਡੀ ਚੌੜ ਹੈ ਉਹ ਸਾਨੂੰ ਮਹਿੰਗੀ ਪੈ ਜਾਂਦੀ ਹੈ। ਮੈਂ ਇਸ ਗੱਲ ਨੂੰ ਇੱਕ ਚੌੜ ਹੀ ਕਹੂੰਗੀ, ਕਿਉਂਕਿ ਜਦੋਂ ਵਿਆਹ ਹੋ ਗਿਆ ਫਿਰ ਸਾਨੂੰ ਐਂ ਹੋ ਜਾਂਦਾ ਬਈ ਅਸੀਂ 5-7 ਸਾਲ ਸ਼ੁਗਲ ਕਰ ਲਈਏ, ਘੁੰਮ ਲਈਏ, ਫਿਰ ਲਈਏ, ਆਹ ਕਰ ਲਈਏ, ਉਹ ਕਰ ਲਈਏ। ਜ਼ਿਆਦਾਤਰ ਦੇਖਣ 'ਚ ਆਇਆ ਆਹ ਜਿਹੜੇ ਮੁੰਡੇ ਕੁੜੀਆਂ ਬਲੌਗਰ ਨੇ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਬੱਚੇ ਕੀ ਰਾਹ ਦਾ ਰੋੜਾ ਬਣਦੇ ਨੇ ਇਹਨਾਂ ਦਾ। ਪੁੱਤਰ, ਤੁਸੀਂ 5-5, 7-7 ਸਾਲ ਤਾਂ ਬੱਚੇ ਦਾ ਡਿਸੀਜਨ ਲੈਂਦੇ ਨਹੀਂ। ਜਦੋਂ ਤੁਹਾਨੂੰ ਲੱਗਦਾ ਵੀ ਹੁਣ ਸਾਡੇ ਲਈ ਸਮਾਂ ਸਹੀ ਆ, ਅਸੀਂ ਪੈਸਾ ਵੀ ਜੋੜ ਲਿਆ, ਸਭ ਕੁਝ ਕਰ ਲਿਆ, ਫੇਰ ਕਈ ਵਾਰ ਪਰਮਾਤਮਾ ਸਾਨੂੰ ਇਹ ਦਾਤ ਬਖਸ਼ਣੋਂ ਦੇਰ ਕਰ ਦਿੰਦਾ। ਫਿਰ ਅਸੀਂ ਮੜ੍ਹੀਆਂ ਮਸਾਣੀਆਂ ਵੀ ਪੂਜਦੇ ਆਂ, ਫਿਰ ਅਸੀਂ ਹੋਰ ਵੀ ਬਾਬਿਆਂ ਪੋਤਿਆਂ ਦੇ ਬਹੁਤ ਫਿਰਦੇ ਆਂ, ਫਿਰ ਡਾਕਟਰੀ ਇਲਾਜ ਕਰਾਉਣੇ ਵਾਲੀ ਅਸੀਂ ਕੋਈ ਕਸਰ ਨਹੀਂ ਛੱਡਦੇ। ਫਿਰ ਸਾਨੂੰ ਕਈ ਵਾਰ ਸਾਡੀ ਝੋਲੀ ਭਰ ਜਾਂਦੀ ਹੈ, ਕਈ ਵਾਰ ਫਿਰ ਸਾਨੂੰ ਸਾਰੀ ਉਮਰ ਦਾ ਰੋਣਾ ਵੀ ਪੱਲੇ ਪੈ ਜਾਂਦਾ। ਕਿਉਂਕਿ ਅੱਜ ਕੱਲ੍ਹ 23-24 ਸਾਲ ਦਾ ਅਗਲਾ ਮੁੰਡੇ ਕੁੜੀ ਨੂੰ ਵਿਆਹੁੰਦਾ, ਉਦੋਂ ਬਾਅਦ 5-7 ਸਾਲ ਤੁਸੀਂ ਕੱਢ ਦਿੰਦੇ, 30-32 ਸਾਲ ਦੀ ਉਮਰ ਹੋ ਜਾਂਦੀ ਹੈ। ਦੇਖੋ, ਚਲੋ ਆਪਾਂ ਉਮਰ ਦੀ ਵੀ ਗੱਲ ਨਹੀਂ ਕਰਦੇ ਹੈਗੇ, ਕਈ ਵਾਰ ਵਿਆਹ ਹੀ 30-32 ਸਾਲ ਦੀ ਉਮਰ 'ਚ ਕਰਾਉਂਦਾ ਅਗਲਾ, ਪਰ ਪਤਾ ਕੀ ਹੈ, ਜਦ ਇੱਕ ਵਾਰ ਵਿਆਹ ਹੋ ਗਿਆ ਫਿਰ ਅਸੀਂ ਕੀ ਚਾਹੁੰਦੇ ਹਾਂ? ਮੈਂ ਕੁੜੀਆਂ ਨੂੰ ਦੇਖਿਆ 3-3, 4-4 ਸਾਲ ਚੂੜਾ ਪਾਈ ਫਿਰੀ ਜਾਂਦੀਆਂ ਨੇ ਵੀ ਅਸੀਂ ਨਵੀਆਂ ਨਵੇਲੀਆਂ ਲੱਗੀਏ। ਪੁੱਤਰ ਨਾ, ਨਵੀਆਂ ਨਵੇਲੀਆਂ ਤੁਸੀਂ ਹਮੇਸ਼ਾ ਹੀ ਰਹਿਣਾ ਹੈ। ਨੂੰਹਾਂ ਕਦੇ ਸੱਸਾਂ ਮੂਹਰੇ ਬੁੜੀਆਂ ਨਹੀਂ ਹੁੰਦੀਆਂ ਹੁੰਦੀਆਂ। ਸੱਸ ਨੂੰ ਤਾਂ ਹਮੇਸ਼ਾ ਹੀ ਨੂੰਹ ਇੱਦਾਂ ਲੱਗਦੀ ਹੁੰਦੀ ਹੈ ਵੀ ਮੇਰੀ ਕੱਲ੍ਹ ਆਈ ਹੈ, ਪਰ ਸੱਸ ਹੋਵੇ। ਇਹ ਜਿਹੜੇ ਸ਼ੁਗਲ ਮੇਲੇ ਆ ਨਾ ਤੁਹਾਡੇ, ਕਈ ਵਾਰ ਤੁਹਾਡੀ ਜ਼ਿੰਦਗੀ ਦਾ ਰੋਣ ਬਣ ਜਾਂਦੇ ਨੇ। ਤੁਸੀਂ, ਮੈਨੂੰ ਨਹੀਂ ਸਮਝ ਆਉਂਦੀ ਹੈਗੀ ਵੀ ਕਿਹੜੀ ਗੱਲ ਦੀ ਤੁਸੀਂ ਭਾਲ 'ਚ ਰਹਿੰਦੇ ਹੋ। ਪੈਸੇ ਦੀ ਭਾਲ 'ਚ ਰਹਿੰਦੇ ਹੋ, ਕੰਮ ਦੀ ਸੈਟਿੰਗ ਦੀ ਭਾਲ 'ਚ ਰਹਿੰਦੇ ਹੋ, ਕਿ ਅੱਜ ਕੱਲ੍ਹ ਰਿਵਾਜ ਜਿਹਾ ਹੋ ਗਿਆ ਕਿ ਸਾਨੂੰ ਚੱਜ ਨਹੀਂ ਥਾ, ਤੁਹਾਨੂੰ ਚੱਜ ਜ਼ਿਆਦਾ ਆ ਗਿਆ? ਕਿਹੜੀ ਕਿਹੜੀ ਗੱਲ ਹੈ ਇਹ? ਕੀ ਫਰਕ ਹੈ ਸਾਡੇ ਔਰ ਤੁਹਾਡੇ 'ਚ? ਠੀਕ ਹੈ, ਜਾਂ ਫਿਰ ਤੁਸੀਂ ਇੱਕ ਵਾਰ ਦੇਖਿਆ ਤਾਂ ਕਰੋ, ਸੱਸ ਸਹੁਰਾ ਜਿਹੜੇ ਹੈਗੇ ਨੇ ਨਾ, ਚਲੋ ਕੁੜੀ ਦੀ ਮਾਂ ਨੇ ਤਾਂ ਕੀ ਕਹਿਣਾ ਹੈ, ਕਿਉਂਕਿ ਡਿਸੀਜਨ ਤੁਹਾਡਾ ਦੋਹਾਂ ਦਾ ਹੁੰਦਾ ਹੈ। ਜਿਹੜੇ ਮੁੰਡੇ ਦੇ ਮਾਂ-ਬਾਪ ਨੇ, ਇੱਕ ਬਹੁਤਾ ਕਹਿ ਨਹੀਂ ਸਕਦੇ ਹੁੰਦੇ, ਅਗਲਾ ਜੱਕਦਾ ਰਹਿੰਦਾ ਹੈ, ਪਰ ਤਾਂਘ ਸਭ ਨੂੰ ਹੁੰਦੀ ਹੈ। ਅੱਗੇ ਪਿੱਛੇ ਗੱਲਾਂ ਦੋਏ ਜੀ ਜ਼ਰੂਰ ਕਰਦੇ ਹੋਣਗੇ ਵੀ ਬੱਚੇ ਦੱਸ ਉੱਦਾਂ ਹੀ ਹੈ ਨਾ ਫਿਰਦੇ ਨੇ, ਮਹਾਰਾਜ ਇਹਨਾਂ ਦੀ ਸੁਣ ਲਵੇ। ਬਹੁਤ ਸੁਪਨੇ ਹੁੰਦੇ ਨੇ। ਮਾਂ-ਬਾਪ ਨੂੰ ਇੱਦਾਂ ਹੁੰਦਾ ਵੀ ਵਿਆਹ ਪੁੱਤ ਦਾ ਜਦ ਹੋ ਗਿਆ ਨਾ, ਵੀ ਬਸ ਮਾਂ ਨੂੰ ਐਂ ਹੁੰਦਾ ਵੀ ਕੋਈ ਨਾ ਕੋਈ ਬੱਚਾ ਸਾਡੀ ਝੋਲੀ 'ਚ ਖੇਡਦਾ ਹੋਵੇ, ਘਰ 'ਚ ਰੌਣਕ ਮੇਲਾ ਲੱਗੇ, ਹੈ ਨਾ। ਪਤਾ ਕੀ ਹੈ, ਡਿਸੀਜਨ ਤੁਸੀਂ ਨਹੀਂ ਲੈਂਦੇ ਬੱਚੇ ਦਾ। ਕਈ ਵਾਰ ਬਾਹਰਲੇ ਲੋਕ ਗੱਲਾਂ ਬਣਾਉਣ ਲੱਗ ਜਾਂਦੇ ਨੇ, ਦੱਸ ਬਹੂ ਦੇ ਜਵਾਕ ਨਹੀਂ ਹੋਇਆ, ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ, ਮਹਾਰਾਜ ਵਿਚਾਰੀ ਦਾ, ਮਹਾਰਾਜ ਇਹਦੀ ਵੀ ਸੁਣ ਲਵੇ, ਹੈ ਨਾ। ਇੱਦਾਂ ਦੀਆਂ ਗੱਲਾਂ ਹੋਣ ਲੱਗ ਜਾਂਦੀਆਂ। ਸੋ ਉਹੀ ਗੱਲਾਂ ਬਈ ਇਹ ਕੰਮ ਨਾ ਕਰਿਆ ਕਰੋ, ਫਿਰ ਕਈ ਵਾਰ ਸਾਨੂੰ ਪਛਤਾਵਾ ਪੱਲੇ ਰਹਿ ਜਾਂਦਾ ਹੈ ਨਾ। ਇੱਕ ਹੋਰ ਵੀ ਗੱਲ ਹੈ, ਕਈ ਵਾਰ ਜੇ ਛੇਤੀ ਕਿਤੇ ਬੱਚੇ ਦਾ ਚਾਂਸ ਬਣ ਜਾਵੇ, ਵਾਸ਼ਿੰਗ ਬਹੁਤ ਛੇਤੀ ਕਰਾਉਂਦੇ ਨੇ। ਨਹੀਂ, ਅਜੇ ਤਾਂ ਸਾਨੂੰ ਬੱਚੇ ਦੀ ਲੋੜ ਨਹੀਂ, ਕੁੜੀ ਕਹੂਗੀ ਅਜੇ ਤਾਂ ਸਾਨੂੰ ਬੱਚੇ ਦੀ ਲੋੜ ਨਹੀਂ। ਕਈ ਜਗ੍ਹਾਵਾਂ 'ਤੇ ਮੁੰਡੇ ਕਹਿਣਗੇ ਨਹੀਂ, ਅਜੇ ਸਾਨੂੰ ਬੱਚੇ ਦੀ ਲੋੜ ਨਹੀਂ, ਮੈਂ ਰੈਡੀ ਨਹੀਂ ਹੈਗਾ ਬੱਚੇ ਦੀ ਪਰਵਰਿਸ਼ ਕਰਨ ਲਈ, ਇੱਦਾਂ ਜੇ ਹੈ ਵੋ ਹੈ, ਪਤਾ ਨਹੀਂ ਕਿਹੜੇ ਕਿਹੜੇ ਲੱਲੇ ਭੱਬੇ ਮਾਰਦੇ ਆ। ਪਤਾ ਨਹੀਂ ਤਾਂ ਪਰਵਰਿਸ਼ਾਂ 'ਚ ਕੁਛ ਸਾਡੇ ਨਾਲੋਂ ਜ਼ਿਆਦਾ ਫਰਕ ਆ ਗਿਆ, ਪਤਾ ਨਹੀਂ ਤੁਸੀਂ ਦੁਨੀਆ ਤੋਂ ਲਹਿਦੀ ਪਰਵਰਿਸ਼ ਕਰਦੇ ਹੋ ਆਪਣੇ ਬੱਚਿਆਂ ਦੀ, ਜਿਹੜੀ ਅਸੀਂ ਨਹੀਂ ਤੁਹਾਡੀ ਕਰ ਸਕੇ। ਦੇਖੋ, ਇਹ ਪਖੰਡਵਾਦ ਹੈ ਸਾਰਾ। ਤੁਸੀਂ ਜਿਹੜਾ ਵਿਆਹ ਹੈ ਨਾ, ਵਿਆਹ ਤੁਸੀਂ 30-35 ਸਾਲ ਦੀ ਉਮਰ ਤੋਂ ਬਾਅਦ ਕਰਾ ਲਿਆ ਕਰੋ। ਵੈਸੇ ਵੀ ਤਾਂ ਤੁਸੀਂ ਵਿਆਹ ਤੋਂ ਬਾਅਦ 7-8 ਸਾਲ ਲੰਡੋਰ ਜੇ ਫਿਰਨਾ ਹੀ ਹੁੰਦਾ। ਠੀਕ ਹੈ, ਗੁੱਸਾ ਨਾ ਕਰਿਓ ਮੇਰੀਆਂ ਗੱਲਾਂ ਦਾ, ਮੈਂ ਵੀ ਮਾਂ ਏ।
ਸਾਰੀਆਂ ਮਾਵਾਂ ਦਾ ਜੀ ਕਰਦਾ ਵੀ ਸਾਡੀ ਗੋਦੀ 'ਚ ਵੀ ਪੋਤਾ ਪੋਤੀ ਖੇਲਣ। ਤੁਸੀਂ ਬਸ ਆਪਣੀ ਹਿੜ ਹਿੜ 'ਚ ਲੱਗੇ ਰਹਿੰਦੇ ਹੋ, ਆਪਣੀ ਜ਼ਿੰਦਗੀ ਜੀਂਦੇ ਰਹਿੰਦੇ ਹੋ। ਮਾਂ ਬਾਪ ਤੁਹਾਡੇ ਮੂੰਹਾਂ ਕੰਨੀ ਦੇਖੀ ਜਾਂਦੇ ਆ, ਰੱਬ ਅੱਜ ਸੁਣੂਗਾ, ਰੱਬ ਕੱਲ੍ਹ ਸੁਣੂਗਾ। ਰੱਬ ਕੀ ਕਰੇ ਜਦ ਸਾਡੇ ਜਵਾਕ ਹੀ ਰੱਬ ਬਣੇ ਹੋਏ ਆ। ਦੋਸ਼ ਅਸੀਂ ਫਿਰ ਜਦ ਕੋਈ ਸਾਡਾ ਨਹੀਂ ਪਰਮਾਤਮਾ ਸੁਣਦਾ ਹੈਗਾ, ਫਿਰ ਅਸੀਂ ਦੋਸ਼ ਰੱਬ ਨੂੰ ਦੇਣ ਲੱਗ ਜਾਂਦੇ ਹਾਂ, ਕਿਉਂਕਿ ਬਹੁਤ ਤਰ੍ਹਾਂ ਦੇ ਨੁਕਸ ਪੈ ਜਾਂਦੇ ਨੇ ਸਾਡੇ 'ਚ। ਕਈ ਵਾਰ ਆਲੇ ਦੁਆਲੇ ਦੇਖਣ 'ਚ ਇਹ ਵੀ ਹੋਇਆ ਵੀ 5-7 ਸਾਲ ਵਿਆਹ ਨੂੰ ਹੋਏ ਹੁੰਦੇ ਆ, ਬੱਚੇ ਵਾਲਾ ਡਿਸੀਜਨ ਨਹੀਂ ਲੈਂਦੇ। ਕਈ ਵਾਰ ਕੋਈ ਅਣਹੋਣੀ ਬੀਤ ਜਾਂਦੀ ਆ, ਧੀ ਭੈਣ ਨਾ ਘਰ ਦੀ ਨਾ ਘਾਟ ਦੀ। ਯਾਰ, ਕੋਈ ਤਾਂ ਜੜ ਬੁਨਿਆਦ ਲੱਗੀ ਹੋਈ ਹੋਵੇ ਅਗਲੇ ਦੇ। ਤੁਹਾਨੂੰ ਮੇਰੀਆਂ ਗੱਲਾਂ ਕੌੜੀਆਂ ਜ਼ਰੂਰ ਲੱਗਣਗੀਆਂ, ਪਰ ਜੇ ਤੁਸੀਂ ਗੌਰ ਨਾਲ ਇਹਨਾਂ ਗੱਲਾਂ ਨੂੰ ਸੁਣੋ ਨਾ, ਇਹ ਸੱਚਾਈ ਹੈ। ਅਸੀਂ ਕਿਆ ਸਾਬਤ ਕਰਨਾ ਚਾਹੁੰਦੇ ਹਾਂ ਵਿਆਹ ਤੋਂ ਬਾਅਦ ਵੀ ਅਸੀਂ ਕੀ ਲੱਗੀਏ? ਮੈਂ ਕਹਿੰਦੀ ਹਾਂ ਵੀ ਬੱਚੇ ਜਦੇ ਬਰਾਬਰ ਦੇ ਹੋ ਜਾਂਦੇ ਆ, ਸਗੋਂ ਵਧੀਆ, ਤੁਹਾਡੀ ਨਿਆਣੀ ਜਿਹੀ ਉਮਰ 'ਚ ਤੁਹਾਡੇ ਬੱਚੇ ਪਲ ਜਾਣੇ ਨੇ। ਬੱਚੇ, ਉਹ ਬੁੜੀਆਂ ਕਹਿੰਦੀਆਂ ਹੁੰਦੀਆਂ ਨੇ, 5 ਸਾਲ ਗਾਲੇ, ਇੱਕ ਲਾਲ ਪਾਲੇ। 5-6 ਸਾਲ ਲੱਗ ਜਾਂਦੇ ਨੇ, ਮਾਂ ਨੂੰ ਸਿਰ ਖੁਰਚਣ ਦਾ ਵਿਹਲ ਨਹੀਂ ਮਿਲਦਾ 5 ਸਾਲ 'ਚ, ਤਾਂ ਜਵਾਕ ਪਲਦਾ ਹੈ। ਠੀਕ ਹੈ, ਜਵਾਕ ਇੱਕ ਵਾਰ ਬਜ਼ੁਰਗਾਂ ਦੇ ਬੈਠੀ ਬੈਠੀ ਜਵਾਕ ਪਲ ਗਿਆ, ਤੁਹਾਡੀ ਅੱਲ੍ਹੜ ਜਿਹੀ ਉਮਰ 'ਚ ਜਵਾਕ ਪਲ ਗਿਆ। ਮੈਂ ਕਹਿੰਦੀ ਹਾਂ ਬਰਾਬਰ ਧੀ ਪੁੱਤ ਖੜ੍ਹਾ ਹੋਵੇ, ਜਵਾਨ ਧੀ ਹੈ, ਜਵਾਨ ਪੁੱਤ ਹੈ, ਭਾਵੇਂ ਧੀ ਮੁਟਿਆਰ ਖੜ੍ਹੀ ਹੈ, ਮਾਂ ਬਾਪ ਤਾਂ ਵੈਸੇ ਹੀ ਇੱਦਾਂ ਲੱਗਦਾ ਵੀ ਜਿਵੇਂ ਗਹਿਣਿਆਂ ਲੱਦੇ ਹੁੰਦੇ ਨੇ। ਅਸੀਂ ਕਿਉਂ ਉਸ ਦੇਹਲੀ ਨੂੰ ਰਿਸਕ 'ਚ ਰੱਖੀਏ ਜਿੱਥੇ ਪਰਮਾਤਮਾ ਨੇ ਸਾਨੂੰ, ਕਹਿੰਦੇ ਹੁੰਦੇ ਨੇ ਸਾਡਾ ਵਿਆਹ ਹੋ ਗਿਆ, ਤੁਸੀਂ ਬੱਚੇ ਵਾਲਾ ਡਿਸੀਜਨ ਲੈ ਲਓ। 7-8 ਸਾਲ ਕਦੇ ਉੱਧਰ ਨੂੰ ਭੱਜ ਗਏ, ਕਦੇ ਉੱਧਰ ਨੂੰ ਭੱਜ ਗਏ, ਜੇ ਆ ਵੋ ਹੈ, ਪਤਾ ਨਹੀਂ ਕਿੱਦਾਂ ਦੀਆਂ ਸੋਚਾਂ ਹੋ ਗਈਆਂ, ਪਤਾ ਨਹੀਂ ਕਹੀਆਂ ਜਿਹੀਆਂ ਸੋਚਾਂ ਹੋ ਗਈਆਂ ਅੱਜ ਕੱਲ੍ਹ ਦੇ ਜਵਾਕਾਂ ਦੀਆਂ। ਬਾਹਰ ਅੰਦਰ ਗਏ ਹੋਣਗੇ। ਹੁਣ ਮੈਂ ਕਿੰਨੇ ਜਵਾਕਾਂ ਨੂੰ ਇਹਨਾਂ ਦੇ ਦੇਖੀਦਾ ਜਿਹੜੇ ਬਲੌਗਿੰਗ ਕਰਦੇ ਨੇ, 6-6, 7-7 ਸਾਲ ਹੋ ਗਏ ਉਹਨਾਂ ਦੇ ਵਿਆਹਾਂ ਨੂੰ, ਕੁੜੀਆਂ ਦੇ ਅਜੇ ਚੂੜੇ ਪਾਏ ਹੋਏ ਆ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਇੰਨੇ ਸਾਲ ਚੂੜੇ ਪਤਾ ਨਹੀਂ ਕਿਵੇਂ ਪਾ ਕੇ ਰੱਖਦੀਆਂ। ਅੱਧਾ ਗਿੱਠ ਗਿੱਠ ਬਾਂਹ ਭਰੀ ਹੋਈ ਹੁੰਦੀ ਹੈ। ਇਹ ਕੋਈ ਨਹੀਂ, ਇਹ ਦਿਖਾਵਾ ਜਿਹਾ ਹੈ, ਕੋਈ ਇੰਨਾ ਸ਼ੋਅ ਕਰਨ ਦੀ ਲੋੜ ਨਹੀਂ ਹੈਗੀ। ਤੁਸੀਂ ਸਭ ਤੋਂ ਜਿਹੜੀ ਮੇਨ ਚੀਜ਼ ਹੈ ਸਾਡੇ ਘਰ ਦੀ ਪੀੜ੍ਹੀ ਅੱਗੇ ਵਧਣੀ, ਉਹਦੇ ਕੰਨੀ ਧਿਆਨ ਦਿਆ ਕਰੋ। ਆਹ ਸ਼ੋਸ਼ੇਬਾਜ਼ੀਆਂ ਜਿਹੀਆਂ, ਲੋਕ ਦਿਖਾਵਾ ਜਿਹਾ ਕੁਛ ਨਹੀਂ ਇਹਨਾਂ 'ਚ ਰੱਖਿਆ। ਠੀਕ ਹੈ, ਕਦੇ ਚੂੜਾ ਲਾਹ ਲਿਆ, ਕਦੇ ਪਾ ਲਿਆ। ਅੱਗੇ ਬੁੜੀਆਂ ਪਤਾ ਕੀ ਕਹਿੰਦੀਆਂ ਹੁੰਦੀਆਂ ਤੇ ਚੂੜਾ ਸਿਰਫ ਇੱਕੋ ਵਾਰ ਪੈਂਦਾ ਹੁੰਦਾ ਹੈ। ਜਦ ਇੱਕ ਵਾਰ ਵਧਾ ਤਾ, ਮੁੜ ਕੇ ਚੂੜਾ ਨਹੀਂ ਪੈਂਦਾ। ਉਹ ਨਿਸਗਨਾ ਕੰਮ ਹੋ ਜਾਂਦਾ, ਦੁਬਾਰਾ ਚੂੜਾ ਪਾਉਣਾ ਨਿਸਗਨਾ ਕੰਮ ਹੋ ਜਾਂਦਾ। ਅੱਜ ਕੱਲ੍ਹ ਦੀਆਂ ਨੇ ਤਾਂ ਇਹ ਵੀ ਰਿਵਾਜ ਤੋਰ ਲਿਆ, ਜੇ ਮਾਮੇ ਦੇ ਮੁੰਡੇ ਦਾ ਵਿਆਹ ਏ, ਚੱਕੋ ਕੱਢੋ ਅਲਮਾਰੀ ਚੋਂ ਚੂੜਾ ਪਾ ਲਓ।
ਕਿਸੇ ਮਾਸੀ ਦੀ ਕੁੜੀ ਦਾ ਵਿਆਹ ਹੈ, ਕੱਢੋ ਅਲਮਾਰੀ ਚੋਂ, ਚੱਕੋ ਚੂੜਾ ਪਾ ਲਓ। ਯਾਰ, ਹੋਰ ਥੋੜ੍ਹਾ ਕੁਛ ਹੈ ਬਾਹਾਂ 'ਚ ਪਾਉਣ ਨੂੰ। ਅਸੀਂ ਕਿਉਂ ਬਾਰ-ਬਾਰ ਚੂੜਾ ਪਾਉਂਦੇ ਹਾਂ? ਫਿਰ ਕੀ ਗੋਦੀ ਕਈ ਵਾਰ ਜਵਾਕ ਚੱਕਿਆ ਹੁੰਦਾ, ਫਿਰ ਕੀ ਲੱਗਾਂਗੇ ਅਸੀਂ ਵੀ ਅਸੀਂ ਸੱਜਰੀਆਂ ਵਿਆਹੀਆਂ? ਇਹ ਵੀ ਇੱਕ ਵਿਆਹਾਂ ਦੇ ਫੰਕਸ਼ਨ ਜਿਹੜੇ ਨਜਾਇਜ਼ ਚੱਲ ਪਏ ਨਾ, ਉਹਨਾਂ ਵਾਂਗੂ ਇਹ ਚੂੜੇ ਵਾਲਾ ਵੀ ਜਿਹੜਾ ਤੁਸੀਂ ਇਹ ਤੋਰ ਲਿਆ, ਨਜਾਇਜ਼ ਤੋਰ ਲਿਆ। ਜਦ ਇੱਕ ਵਾਰ ਚੂੜਾ ਵਧ ਗਿਆ, ਉਹਨੂੰ ਰੱਖ ਲਓ ਸਾਂਭ ਕੇ, ਪਰ ਤੁਸੀਂ ਬਾਰ-ਬਾਰ ਨਾ ਚੱਕ ਕੇ ਪਾਇਆ ਕਰੋ। ਇਹ ਵੀ ਮੈਂ ਵਿੱਚ ਨੂੰ ਗੱਲ ਕਰੀ ਹੈ, ਇਹ ਨਿਸ਼ਗਨਾ ਕੰਮ ਹੈ, ਠੀਕ ਹੈ। ਗੱਲ ਆ ਜਾਂਦੀ ਹੈ ਫੇਰ ਮੁੜ ਕੇ ਬੱਚੇ ਤੇ। ਤੁਸੀਂ ਇਹ ਕੰਮ ਨਾ ਕਰਿਆ ਕਰੋ। ਜਦੋਂ ਕਹਿੰਦੇ ਹੁੰਦੇ ਨੇ ਲਾਵਾਂ ਹੋ ਗਈਆਂ ਨਾ, ਸਹੁਰਿਆਂ ਨੂੰ ਵੀ ਪਤਾ ਹੁੰਦਾ, ਰਿਸ਼ਤੇਦਾਰਾਂ ਨੂੰ ਵੀ ਪਤਾ ਹੁੰਦਾ ਹੈ, ਕੁੜੀ ਦੇ ਪੇਕਿਆਂ ਨੂੰ ਵੀ ਪਤਾ ਹੁੰਦਾ ਹੈ, ਸਭ ਨੂੰ ਪਤਾ ਹੁੰਦਾ ਵੀ ਇਹ ਧੀ ਪੁੱਤ ਵਿਆਹਿਆ ਗਿਆ। ਠੀਕ ਹੈ। ਅਸੀਂ ਊਈਂ ਪਹਿਰਾਵਾ ਜਿਹਾ ਵੀ ਉੱਦਾਂ ਦਾ ਪਾ ਕੇ ਰੱਖਣਾ ਵੀ ਅਗਲਾ ਕਹੇ ਵੀ ਕੁੜੀ ਕੁਆਰੀ ਹੈ, ਹੈ ਨਾ? ਇਹ ਸ਼ੋਸ਼ੇਬਾਜ਼ੀਆਂ 'ਚ ਕੁਛ ਨਹੀਂ ਰੱਖਿਆ। ਫੇਰ ਅੱਖਾਂ 'ਚ ਘਸੁੰਨ ਦੇਣ ਤੋਂ ਬਗੈਰ ਸਾਡੇ ਹੱਥ ਪੱਲੇ ਕੁਛ ਨਹੀਂ ਰਹਿੰਦਾ। ਮੈਂ ਇੱਕ ਗੱਲ ਜਾਂਦੀ ਜਾਂਦੀ ਜ਼ਰੂਰ ਕਹੂੰਗੀ, ਔਰਤ ਦੀ ਪੁੱਛ ਆਦਮੀ ਨਾਲ ਤੇ ਬੱਚੇ ਨਾਲ ਹੀ ਹੈ, ਮਨਾਂ ਦੇ ਬਾਕੀ ਭੁਲੇਖੇ ਨੇ। ਸਾਨੂੰ ਬੱਚੇ ਤੋਂ ਬਗੈਰ ਕੋਈ ਨਹੀਂ ਪੁੱਛਦਾ। ਅਗਲੇ ਦੂਏ ਵਿਆਹਾਂ ਦੇ ਡਿਸੀਜਨ ਲੈਣ ਲੱਗ ਜਾਂਦੇ ਨੇ। ਆਹ ਪਿਆਰ ਪਿਊਰ ਜਿਹਾ ਸਭ ਵਿੱਚੇ ਰਲ ਰਲ ਕੇ ਰਹਿ ਜਾਂਦਾ, ਮਿੱਟੀ ਮਿਲ ਜਾਂਦਾ। ਇਹ ਤੁਹਾਡੇ ਮਨਾਂ ਦੇ ਭੁਲੇਖੇ ਆ, ਠੀਕ ਹੈ। ਬੱਚਿਆਂ ਨਾਲ ਹੀ ਮਾਵਾਂ ਦੀ ਪੁੱਛ ਹੁੰਦੀ ਹੈ। ਫਿਰ ਅਗਲਾ 5-7 ਸਾਲ ਲੰਘ ਜਾਂਦੇ ਆ, ਹੌਲੀ ਹੌਲੀ ਦੁਖੀ ਹੋਣ ਲੱਗ ਜਾਂਦਾ, ਸੁਣਾਵਾ ਸੁਣਾਵੀ ਹੋਣ ਲੱਗ ਜਾਂਦੀ ਆ, ਘਰ 'ਚ ਕਾਟੋ ਕਲੇਸ਼ ਰਹਿਣ ਲੱਗ ਜਾਂਦਾ, ਫਿਰ ਛੱਡ ਛਡਈਏ ਤੱਕ ਗੱਲਾਂ ਜਾ ਰਹਿੰਦੀਆਂ ਨੇ। ਸੋ ਉਹੀ ਗੱਲਾਂ ਮੈਂ ਧੀਆਂ ਨੂੰ ਜ਼ਿਆਦਾ ਕਹਿੰਦੀ ਆ, ਮੁੰਡਿਆਂ ਨੂੰ ਨਹੀਂ ਮੈਂ ਕਹਿੰਦੀ, ਮੁੰਡਿਆਂ ਨੇ ਤੁਹਾਡੇ ਮਗਰ ਲੱਗਣਾ ਹੈ। ਇਹ ਔਰਤ ਦਾ ਡਿਸੀਜਨ ਹੈ ਇਹ, ਠੀਕ ਹੈ। ਜੇ ਮੁੰਡੇ ਨਹੀਂ ਵੀ ਮੰਨਦੇ ਤਾਂ ਵੀ ਤੁਹਾਨੂੰ ਚਾਹੀਦਾ ਵੀ ਇੱਕ ਔਰਤ ਦੀ ਪੁੱਛ ਧੀਆਂ ਪੁੱਤਾਂ ਨਾਲ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮਹਾਰਾਜ ਇੱਕ ਵਾਰ ਸੁਣ ਲਵੇ, ਧੀ ਹੋ ਜਾਵੇ ਭਾਵੇਂ ਪੁੱਤ ਹੋ ਜਾਵੇ, ਧੀਆਂ ਪੁੱਤਾਂ 'ਚ ਕੋਈ ਫਰਕ ਨਹੀਂ ਹੈਗਾ। ਉਦੋਂ ਬਾਅਦ ਤੁਸੀਂ ਜੋ ਸ਼ੁਗਲ ਮੇਲੇ ਜ਼ਿੰਦਗੀ ਦੇ ਕਰਨੇ ਆ, ਬਾਅਦ 'ਚੋਂ ਕਰ ਲਿਆ ਕਰੋ, ਠੀਕ ਹੈ ਜੀ। ਚਲੋ ਠੀਕ ਹੈ ਜੀ, ਸਾਡੇ ਬੋਲਦਿਆਂ ਕੋਲੋਂ ਕੋਈ ਗਲਤੀ ਹੋ ਗਈ ਹੋਵੇ, ਕੋਈ ਗਲਤ ਕਿਹਾ ਗਿਆ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।